ਪੰਜਾਬ ਸਿਰ 2000 ਕਰੋੜ ਰੁਪਏ ਦਾ ਹੋਰ ਕਰਜ਼ਾ ਚੜਨ ਦੀ ਤਿਆਰੀ ਹੋ ਚੁੱਕੀ ਹੈ, ਕਿਉਂਕਿ ਇੱਕ ਵਾਰ ਫਿਰ ਤੋਂ 2000 ਕਰੋੜ ਰੁਪਏ ਦੀ ਕਰਜ਼ ਲੈਣ ਦੀ ਤਿਆਰੀ ਹੈ ਜਿਹੜੀ ਸਰਕਾਰ ਵੱਲੋਂ ਵਿੱਢ ਦਿੱਤੀ ਗਈ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਰਜ਼ਾ ਪੰਜਾਬ ਸਰਕਾਰ ਲੈਂਦੀ ਹੋਈ ਨਜ਼ਰ ਆਏਗੀ। ਦਰਅਸਲ ਸੜਕਾਂ ਦੀ ਮੁਰੰਮਤ ਦੇ ਲਈ ਪੰਜਾਬ ਸਰਕਾਰ ਨੂੰ ਇਹ ਕਰਜ਼ਾ ਚੁੱਕਣਾ ਪੈ ਰਿਹਾ। ਦੱਸ ਦਈਏ ਕਿ ਪੰਜਾਬ ਦੀਆਂ ਲਿੰਕ ਸੜਕਾਂ ਦੀ ਜਿਹੜੀ ਮੁਰੰਮਤ ਹੈ, ਉਹ ਪੰਜਾਬ ਮੰਡੀਕਰਨ ਬੋਰਡ ਦੇ ਵੱਲੋਂ ਕੀਤੀ ਜਾਂਦੀ ਹੈ, ਲੇਕਿਨ ਮੰਡੀਕਰਨ ਬੋਰਡ ਦੀ ਖਸਤਾ ਹਾਲ ਦੇ ਕਾਰਨ ਹੁਣ ਮੰਡੀਕਰਨ ਬੋਰਡ ਦੇ ਵੱਲੋਂ ਵੀ ਇਹ ਜਿਹੜਾ ਕਰਜ਼ਾ ਚੁੱਕਣ ਦੀ ਤਿਆਰੀ ਹੈ ਸ਼ੁਰੂ ਕਰ ਦਿੱਤੀ ਹੈ, ਜਿਸ ਦੀ ਤਜਵੀਜ਼ ਕੀ ਉਹਨਾਂ ਦੇ ਵੱਲੋਂ ਮੁੱਖ ਮੰਤਰੀ ਦੇ ਸਾਹਮਣੇ ਰੱਖੀ ਗਈ ਤੇ ਮੁੱਖ ਮੰਤਰੀ ਵੱਲੋਂ ਵੀ ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ ਹੈ ਕਿ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਵੀ ਇਸ ਤਜਵੀਜ਼ ਨੂੰ ਹਰੀ ਝੰਡੀ ਹੈ ਜਿਹੜੀ ਦੇ ਦਿੱਤੀ ਹੈ। ਭਾਵ ਕਿ ਪੰਜਾਬ ਦੇ ਕਰਜ਼ੇ ਦੀ ਪੰਡ ਹੁਣ ਹੋਰ ਭਾਰੀ ਹੋਣ ਜਾ ਰਹੀ ਹੈ। ਦੱਸ ਦਈਏ ਕਿ ਪੰਜਾਬ ਦੇ ਵਿੱਚ ਕੁੱਲ 8105 ਲਿੰਕ ਸੜਕਾਂ ਨੇ ਜਿਹੜੀ ਕਿ ਪਿਛਲੇ ਸਮੇਂ ਦੇ ਵਿੱਚ ਜਿਹਨੇ ਰਿਪੇਅਰ ਨਹੀਂ ਹੋਈ, ਤੇ ਇਹਨਾਂ ਦੀ ਰਿਪੇਅਰ ਦੇ ਲਈ ਸਰਕਾਰ ਨੂੰ ਤਕਰੀਬਨ ਤਕਰੀਬਨ 2892 ਕਰੋੜ ਰੁਪਏ ਦੀ ਜ਼ਰੂਰਤ ਹੈ। ਦੱਸ ਦਈਏ ਕਿ 2022 2023, 2023 2024 ਤੇ 2024 2025 ਜਿਹੜਾ ਸਾਲ ਹੈ, ਇਸ ਦੇ ਲਈ ਸੜਕਾਂ ਦੀ ਮੁਰੰਮਤ ਹੋਣੀ ਹੈ ਤੇ ਇਹਨਾਂ ਦੇ ਵਿੱਚ ਤਕਰੀਬਨ ਜਿਹੜੀਆਂ 30,237 ਸੜਕਾਂ ਦੇ ਵਿੱਚ ਨੇ, ਲਿੰਕ ਸੜਕਾਂ ਨੇ, ਉਹਨਾਂ ਦੇ ਵਿੱਚੋਂ 8105 ਲਿੰਕ ਸੜਕਾਂ ਦੀ ਮੁਰੰਮਤ ਹੋਣ ਦਾ ਸਮਾਂ ਹੋ ਚੁੱਕਿਆ, ਕਿਉਂਕਿ ਹਰ 6 ਸਾਲ ਬਾਅਦ ਲਿੰਕ ਸੜਕਾਂ ਦੀ ਮੁਰੰਮਤ ਕਰਨੀ ਪੈਂਦੀ ਹੈ। ਤੇ ਹੁਣ ਕੁੱਲ 17,406 ਕਿਲੋਮੀਟਰ ਜਿਹੜਾ ਲਿੰਕ ਸੜਕਾਂ ਨੇ ਉਹ ਮੁਰੰਮਤ ਦੇ ਲਈ ਉਹਨਾਂ ਦਾ ਸਮਾਂ ਹੋ ਚੁੱਕਿਆ, ਖਸਤਾ ਹਾਲ ਹੋ ਚੁੱਕੇ ਸੜਕਾਂ। ਤੇ ਇਸ ਦੇ ਲਈ ਹੁਣ ਮੰਡੀਕਰਨ ਬੋਰਡ, ਕਿਉਂਕਿ ਮੰਡੀਕਰਨ ਬੋਰਡ ਦੁਆਰਾ ਹੀ ਇਹ ਲਿੰਕ ਸੜਕਾਂ ਨੇ ਜਿਹੜੀਆਂ ਰਿਪੇਅਰ ਕੀਤੀਆਂ ਜਾਂਦੀਆਂ ਨੇ। ਸੋ ਮੰਡੀਕਰਨ ਬੋਰਡ ਦੀ ਖਸਤਾ ਹਾਲਤ ਹੈ। ਕਿਸੇ ਸਮੇਂ ਮੰਡੀਕਰਨ ਬੋਰਡ ਜਿਹੜਾ ਕਿ ਵਿੱਤੀ ਤੌਰ ਤੇ ਬਹੁਤ ਸਟਰੋਂਗ ਹੁੰਦਾ ਸੀ ਅਤੇ ਪੰਜਾਬ ਸਰਕਾਰ ਨੂੰ ਜਦੋਂ ਵੀ ਕਦੇ ਫੰਡਾਂ ਦੀ ਘਾਟ ਹੁੰਦੀ ਸੀ ਤਾਂ ਮੰਡੀਕਰਨ ਬੋਰਡ ਦੇ ਵੱਲੋਂ ਉਹਨਾਂ ਵੱਲੋਂ ਕਰਜ਼ਾ ਦਿੱਤਾ ਜਾਂਦਾ ਸੀ। ਲੇਕਿਨ ਹੁਣ ਪਿਛਲੇ ਸਮੇਂ ਦੇ ਵਿੱਚ ਕਿਉਂਕਿ ਜਿਹੜੀ ਮਾਰਕੀਟ ਫੀਸ ਹੈ ਉਹ ਵੀ 3% ਤੋਂ ਘਟਾ ਕੇ 2% ਕੀਤੀ ਗਈ ਹੈ, ਕੇਂਦਰ ਸਰਕਾਰ ਦਾ ਦਬਾਅ ਸੀ। ਤੇ ਦੂਸਰਾ RDF ਦੇ ਜਿਹੜੇ ਫੰਡ ਨੇ ਤਕਰੀਬਨ ਤਕਰੀਬਨ 7000 ਕਰੋੜ ਰੁਪਏ ਦਾ ਜਿਹੜਾ RDF ਦਾ ਫੰਡ ਹੈ ਉਹ ਕੇਂਦਰ ਸਰਕਾਰ ਵੱਲੋਂ ਪੰਜਾਬ ਦਾ ਰੋਕਿਆ ਗਿਆ, ਜਿੱਥੇ ਕਿ ਸਰਕਾਰ ਦੇ ਉੱਪਰ, ਪੰਜਾਬ ਸਰਕਾਰਾਂ ਦੇ ਉੱਪਰ, ਪਿਛਲੀਆਂ ਸਰਕਾਰਾਂ ਦੇ ਉੱਪਰ ਤੇ ਮੌਜੂਦਾ ਸਰਕਾਰ ਨੂੰ ਇਹ ਤਾਕੀਦ ਕੀਤੀ ਗਈ ਹੈ ਵੀ ਉਹ ਤੁਸੀਂ ਜਿਹੜੇ ਪਿਛਲੇ ਫੰਡ ਲਏ ਨੇ ਉਹਨਾਂ ਦਾ ਪੂਰਾ ਜਿਹੜਾ ਬਾਇਓਡਾਟਾ ਵੇਰਵਾ ਉਹ ਨਹੀਂ ਸਾਂਝਾ ਕਰ ਰਹੇ, ਜਿਸ ਕਾਰਨ ਕੇਂਦਰ ਸਰਕਾਰ ਦੇ ਵੱਲੋਂ ਇਹ ਫੰਡ ਰੋਕੇ ਗਏ ਨੇ। ਭਾਵੇਂ ਕਿ ਪੰਜਾਬ ਸਰਕਾਰ ਵੱਲੋਂ ਆਪਣੇ ਹੱਕਾਂ ਦੇ ਇਹ ਫੰਡ ਲੈਣ ਦੇ ਲਈ ਲਗਾਤਾਰ ਜਿੱਥੇ ਸੈਂਟਰ ਸਰਕਾਰ ਦੇ ਨਾਲ ਮੁਲਾਕਾਤਾਂ ਕੀਤੀਆਂ ਗਈਆਂ ਨੇ, ਚਿੱਠੀਆਂ ਲਿਖੀਆਂ ਗਈਆਂ ਨੇ, ਉੱਥੇ ਹੀ ਸੁਪਰੀਮ ਕੋਰਟ ਦਾ ਵੀ ਰੁਖ ਪੰਜਾਬ ਸਰਕਾਰ ਨੂੰ ਕਰਨਾ ਪਿਆ ਸੀ। ਲੇਕਿਨ ਅਜੇ ਤੱਕ ਇਹ 7000 ਕਰੋੜ ਰੁਪਏ ਜਿਹੜਾ ਹੈ ਮੰਡੀਕਰਨ ਦਾ, ਮਾਫ ਕਰਨਾ, RDF ਦਾ, ਜਿਸ ਦੇ ਆਧਾਰ ਦੇ ਉੱਪਰ ਮੰਡੀਆਂ ਦੀ ਸਫਾਈ ਹੁੰਦੀ ਹੈ, ਮੰਡੀਆਂ ਦੇ ਕੰਮ ਹੁੰਦੇ ਨੇ, ਲਿੰਕ ਰੋਡਸ ਦੇ ਕੰਮ ਹੁੰਦੇ ਨੇ, ਉਹਨਾਂ ਦੇ ਲਈ ਇਹ 7000 ਕਰੋੜ ਦਾ ਜਿਹੜਾ RDF ਆ ਪੰਜਾਬ ਸਰਕਾਰ ਦਾ ਰੁਕਿਆ ਹੋਇਆ, ਜਿਸ ਤੋਂ ਕਾਰਨ ਹੁਣ ਨੌਬਤ ਇਹ ਆ ਚੁੱਕੀ ਹੈ ਵੀ ਉੱਧਰੋਂ ਖਸਤਾ ਹਾਲ ਲਿੰਕ ਰੋਡਸ ਬਣ ਚੁੱਕੀਆਂ ਨੇ, ਰਿਪੇਅਰ ਦਾ ਸਮਾਂ ਹੋ ਚੁੱਕਿਆ, ਕਿਉਂਕਿ ਹਰ 6 ਸਾਲ ਬਾਅਦ ਇਹਨਾਂ ਲਿੰਕ ਸੜਕਾਂ ਦੀ ਰਿਪੇਅਰ ਕਰਨੀ ਪੈਂਦੀ ਹੈ। ਤੇ ਉਸ ਦੇ ਲਈ ਹੁਣ ਨਬਾਰਡ ਤੋਂ ਤਕਰੀਬਨ ਤਕਰੀਬਨ 2000 ਕਰੋੜ ਰੁਪਏ ਦਾ ਜਿਹੜਾ ਕਰਜ਼ਾ ਹੋਰ ਲੈਣ ਦੀ ਤਿਆਰੀ ਵਿੱਢ ਦਿੱਤੀ ਗਈ ਹੈ। ਦੱਸ ਦਈਏ ਕਿ ਨਬਾਰਡ ਤੋਂ ਇਹ ਉਹ ਸੰਸਥਾ ਜਿਹੜੀ ਸਭ ਤੋਂ ਘੱਟ ਵਿਆਜ ਦੇ ਉੱਪਰ ਕਰਜ਼ ਮੁਹੱਈਆ ਕਰਾਉਂਦੀ ਹੈ, ਲੇਕਿਨ ਕਰਜ਼ ਤਾਂ ਕਰਜ਼ ਹੁੰਦਾ ਹੈ, ਭਾਵੇਂ ਘੱਟ ਵਿਆਜ ਤੋਂ ਹੋਵੇ ਜਾਂ ਵੱਧ ਵਿਆਜ ਤੋਂ ਹੋਵੇ। ਤਾਂ ਦੱਸ ਦਈਏ ਕਿ ਲਗਾਤਾਰ Aam Aadmi Party ਦੀ ਸਰਕਾਰ ਵੀ ਪਿਛਲੇ ਸਰਕਾਰਾਂ ਦੇ ਉੱਪਰ ਦੋਸ਼ ਲਾਉਂਦੀ ਰਹੀ ਹੈ ਕਿ ਉਹਨਾਂ ਦੇ ਲੈਤੇ ਹੋਏ ਕਰਜ਼ ਨੂੰ ਪੂਰਾ ਕਰਨ ਦੇ ਲਈ ਅਸੀਂ ਜੋ ਕਰਜ਼ਾ ਲੈਂਦੇ ਹਾਂ, ਉਹਦੇ ਵਿੱਚੋਂ ਵੱਡਾ ਅਮਾਉਂਟ ਆ ਜਿਹੜਾ ਜੋ ਕਿਸ਼ਤ ਦੇ ਵਿੱਚ ਜਾਂ ਫਿਰ ਜਿਹੜਾ ਵਿਆਜ ਆ ਉਹਦੇ ਰੂਪ ਵਿੱਚ ਚਲਾ ਜਾਂਦਾ, ਜਿਸ ਕਾਰਨ ਸਰਕਾਰ ਦੇ ਉੱਪਰ ਵਿੱਤੀ ਵਜਨ ਵੱਧਦਾ ਜਾ ਰਿਹਾ ਹੈ। ਦੱਸ ਦਈਏ ਕਿ ਇਹਨਾਂ 26 ਮਹੀਨਿਆਂ ਦੇ ਕਾਰਜਕਾਲ ਦੇ ਵਿੱਚ Aam Aadmi Party ਵੀ ਤਕਰੀਬਨ ਤਕਰੀਬਨ 70,000 ਕਰੋੜ ਰੁਪਏ ਦਾ ਜਿਹੜਾ ਉਹ ਕਰਜ਼ਾ ਲੈ ਚੁੱਕੀ ਹੈ। ਤੇ ਦੂਸਰੇ ਪਾਸੇ ਟੋਟਲ ਕਰਜ਼ ਦੀ ਗੱਲ ਕਰੀਏ ਤਾਂ ਤਕਰੀਬਨ 3.75 ਲੱਖ ਕਰੋੜ ਆ ਜਿਹੜਾ ਪੰਜਾਬ ਦੇ ਉੱਪਰ ਕਰਜ਼ਾ ਹੋ ਚੁੱਕਿਆ ਹੈ। ਸੋ ਹੁਣ 2000 ਕਰੋੜ ਦਾ ਹੋਰ ਕਰਜ਼ਾ ਇਸ ਵਿੱਚ ਐਡ ਕਰ ਦੇਣੇ ਬਣਦਾ ਹੈ, ਕਿਉਂਕਿ ਕੁਝ ਹੀ ਸਮੇਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਰਜ਼ਾ ਜਿਹੜਾ ਹੈ ਮੰਡੀਕਰਨ ਬੋਰਡ ਦੇ ਵੱਲੋਂ ਪੰਜਾਬ ਦੇ ਲਿੰਕ ਸੜਕਾਂ ਦੇ ਲਈ ਨਬਾਰਡ ਤੋਂ ਚੁੱਕਿਆ ਜਾ ਸਕਦਾ ਹੈ। ਸੋ ਦੱਸ ਦਈਏ ਕਿ ਇਸ ਸੰਬੰਧੀ ਇੱਕ ਨਵੀਂ ਤਜਵੀਜ਼ ਹੈ ਜਿਹੜੀ ਮੰਡੀਕਰਨ ਬੋਰਡ ਦੇ ਵੱਲੋਂ ਬਣਾਈ ਗਈ ਹੈ ਤੇ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਇਸ ਤਜਵੀਜ਼ ਨੂੰ ਹਰੀ ਝੰਡੀ ਵੀ ਦਿੱਤੀ ਗਈ ਹੈ। ਇਹ ਚਰਚਾਵਾਂ ਵੀ ਨੇ ਤੇ ਸੂਤਰਾਂ ਦੇ ਹਵਾਲੇ ਤੋਂ ਜੋ ਖਬਰਾਂ ਪਹੁੰਚੀਆਂ ਨੇ। ਦੱਸ ਦਈਏ ਕਿ ਹੁਣ 2000 ਕਰੋੜ ਰੁਪਏ ਦਾ ਹੋਰ ਕਰਜ਼ ਪੰਜਾਬ ਸਰਕਾਰ ਚੁੱਕਣ ਜਾ ਰਿਹਾ, ਮੰਡੀਕਰਨ ਬੋਰਡ ਚੁੱਕਣ ਜਾ ਰਿਹਾ, ਕਿਉਂਕਿ ਪੰਜਾਬ ਦੇ ਵਿੱਚ 8105 ਲਿੰਕ ਸੜਕਾਂ, ਜਿਨ੍ਹਾਂ ਦੀ ਕਿ ਲੰਬਾਈ 17,400 ਕਿਲੋਮੀਟਰ ਦੇ ਲਗਭਗ ਬਣਦੀ ਹੈ, ਉਹਨਾਂ ਦੀ ਰਿਪੇਅਰ ਕਰਨੀ ਹੈ, ਜਿਸ ਲਈ ਤਕਰੀਬਨ ਤਕਰੀਬਨ 2892 ਕਰੋੜ ਰੁਪਏ ਦੀ ਜ਼ਰੂਰਤ ਪੈਣੀ ਹੈ। ਸੋ ਇਹਨਾਂ ਸੜਕਾਂ ਦੀ ਰਿਪੇਅਰ ਦੇ ਲਈ ਹੁਣ ਮੰਡੀਕਰਨ ਬੋਰਡ ਤਕਰੀਬਨ 2000 ਕਰੋੜ ਦੀ ਜਿਹੜੀ ਕਰਜ਼ ਹੈ ਉਹ ਨਬਾਰਡ ਤੋਂ ਲੈਣ ਦੀ ਤਿਆਰੀ ਖਿੱਚ ਦਿੱਤੀ ਗਈ ਹੈ। 2000 ਕਰੋੜ ਪੰਜਾਬ ਸਿਰ ਨਵਾਂ ਕਰਜ਼ ਚੜਨ ਵਾਲਾ ਹੈ। ਨਵੀਂ ਅਤੇ ਤਾਜ਼ਾ ਅਪਡੇਟ ਦੇ ਲਈ ਬਣੇ ਰਹੋ Rozana Lok Naad TV ਦੇ ਨਾਲ।